ਅਹ ਵੈਸੇ ਸਾਰਿਆਂ ਨੂੰ ਮੇਰਾ ਧੰਨਵਾਦ ਕਿ ਅੱਜ ਤੁਸੀਂ ਮੇਰੇ ਕਰਕੇ ਇੱਥੇ ਆਏ ਆ ਤੇ ਮੇਰੇ ਨਾਲ ਜੋ ਹੱਡ ਬੀਤੀ ਆ ਉਹ ਤੁਸੀਂ ਸਾਰਿਆਂ ਨੂੰ ਦੱਸੋਗੇ। ਤੇ ਮੈਂ ਪਬਲਿਕ ਵਿੱਚ ਇਹ ਦੱਸਣਾ ਚਾਹੁੰਦੀ ਹਾਂ ਕਿ ਜੋ ਕੁਝ ਵੀ ਮੇਰੇ ਨਾਲ ਹੋਇਆ ਤੇ ਉਹਦੇ ਸਾਰੇ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਮੇਰੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ, ਨਾ ਮੇਰੀ ਕੋਈ ਗੱਲ ਸੁਣੀ ਆ, ਠੀਕ ਹੈ। ਮੈਂ ਸਿਟੀ ਖਰੜ ਥਾਣੇ 'ਚ ਇੱਕ ਰਿਪੋਰਟ ਦਿੱਤੀ ਸੀ, ਜਿਹਦਾ ਕਿ ਮੈਨੂੰ ਇੱਕ ਐਫ ਆਈ ਆਰ the copy ਉਹਨਾਂ ਨੇ ਤਾਂ ਦਿੱਤੀ ਆ, ਪਰ ਇਸ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਹੈਗੀ। ਧਰਨੇ ਲਗਾ ਕੇ, ਮੀਡੀਆ 'ਚ ਆ ਕੇ ਮੈਂ ਆਪਣੇ ਮਤਲਬ ਕਿ ਹਨਾ ਸਾਰਾ ਕੁਝ ਦੱਸ ਕੇ ਉਹਨਾਂ ਨੂੰ ਲੜਕੇ ਨੂੰ ਅਰੈਸਟ ਤਾਂ ਕਰਵਾਇਆ ਸੀਗਾ, ਪਰ ਮੈਂ ਉਹ ਕੇਸ ਵੀ ਵੂਮਨ ਸੈੱਲ 'ਚ ਇੱਕ ਐਸ ਐਚ ਓ ਅਮਨਦੀਪ ਮੈਮ ਨੂੰ ਦਿੱਤਾ ਸੀਗਾ ਕਿ ਤਾਂ ਕਿ ਉਹਨਾਂ ਨੂੰ ਮੈਂ ਆਪਣੇ ਨਾਲ ਜੋ ਵੀ ਮੇਰੀ ਹੱਡ ਬੀਤੀ ਉਹਨਾਂ ਨੂੰ ਮੈਂ ਦੱਸ ਸਕਾਂ, ਪਰ ਉਹਨਾਂ ਨੇ ਵੀ ਮੈਨੂੰ ਇੰਨਾ ਕੁ ਹਰੈਸ ਕੀਤਾ, ਦੋਸ਼ੀਆਂ ਨਾਲ ਮਿਲ ਕੇ ਉਹਦੇ ਤੇ ਧਾਰਾ ਨਹੀਂ ਲਗਾਈ, ਠੀਕ ਹੈ, ਤੇ ਉਹਨੂੰ ਜ਼ਮਾਨਤ ਵੀ ਦਵਾਤੀ ਆ, ਠੀਕ ਹੈ, ਉਹ ਕਰਕੇ ਜਿਹਦੇ ਕਿ ਸਾਰੇ ਇੱਕ ਇੱਕ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਉਹ ਮੇਰੀ ਕੋਈ ਵੀ ਸੁਣਵਾਈ ਨਹੀਂ ਕਰਦੇ ਪਏ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਕਿ ਜਦ ਕਮਲਪ੍ਰੀਤ ਸਿੰਘ ਢਿੱਲੋਂ ਨੇ ਮੈਨੂੰ ਇੰਟਰਨੈਟ ਦੇ ਥਰੂ ਮੇਰੇ ਨਾਲ ਗੱਲ ਕੀਤੀ ਸੀ, ਮੈਨੂੰ ਇਹ ਦੱਸਿਆ ਸੀਗਾ ਕਿ ਮੈਂ ਇੱਕ ਰਿਹੈਬ ਸੈਂਟਰ ਦਾ ਓਨਰ ਆ, ਮੈਂ ਪਾਰਟਨਰਸ਼ਿਪ ਕਰਕੇ ਉੱਥੇ ਜੌਬ ਕਰਦਾ ਵਾਂ ਜਾਂ ਕੁਛ ਵੀ ਕਰਦਾ। ਉਸ ਤੋਂ ਬਾਅਦ ਆਫਟਰ ਮੈਰਿਜ ਇਹ ਬੰਦਾ ਮੈਨੂੰ ਸਤਾਈ ਤਰੀਕ ਨੂੰ ਇੱਥੇ ਬੁਲਾਉਂਦਾ ਪਹਿਲੇ, ਠੀਕ ਹੈ, ਮੇਰੀ ਇੱਕ ਵੀਡੀਓ ਬਣਾਉਂਦਾ ਵਾ, ਜਿੱਥੇ ਤੀਹ ਤਰੀਕ ਨੂੰ ਇਹ ਬੰਦਾ ਖੁੱਡਾ ਲਾਹੌਰ 'ਚ ਮੇਰੇ ਨਾਲ ਮੈਰਿਜ ਕਰਦਾ ਵਾ। ਦਸ ਵੀਹ ਦਿਨਾਂ ਬਾਅਦ ਮੈਨੂੰ ਆਪਦੇ ਘਰੇ ਲੈ ਕੇ ਜਾਂਦਾ ਇਕਾਨਵੇਂ ਸੈਕਟਰ 'ਚ। ਉੱਥੇ ਮੇਰੀ ਸੱਸ ਬਲਜਿੰਦਰ ਕੌਰ ਮੈਨੂੰ ਇਹ ਦੱਸਦੀ ਆ ਕਿ ਸਾਡੀ ਕੁੜੀ ਆ ਜਿਹੜੀ ਅਵਨੀਤ ਕੌਰ, ਉਹ ਬੁੜੈਲ ਜੇਲ੍ਹ 'ਚ ਚੰਡੀਗੜ੍ਹ ਆ, ਜਦ ਕਿ ਇਹਨਾਂ ਨੇ ਮੈਨੂੰ ਪਹਿਲੇ ਦੱਸਿਆ ਸੀ ਕਿ ਸਾਡੀ ਕੁੜੀ ਆਸਟ੍ਰੇਲੀਆ 'ਚ ਹੈਗੀ ਆ ਤੇ ਸਾਨੂੰ ਨੱਬੇ ਪਚਾਨਵੇਂ ਲੱਖ ਰੁਪਇਆ ਚਾਹੀਦਾ, ਜਿਹਦੇ ਕਰਕੇ ਤੈਨੂੰ ਸਾਡਾ ਸਾਥ ਦੇਣਾ ਪਊਗਾ, ਮਤਲਬ ਚਿੱਟੇ ਦੇ ਕੇਸ 'ਚ ਸਾਡੇ ਲਿੰਕ ਵਗੈਰਾ ਹੈਗੇ ਆ। ਜਦ ਮੈਂ ਉਹਨਾਂ ਨੂੰ ਇਹ ਚੀਜ਼ ਮਨਾ ਕਰ ਦਿੰਦੀ ਆ ਤਾਂ ਉਹ ਮੈਨੂੰ ਮਾਰਨਾ ਪਿੱਟਣਾ ਮੇਰਾ ਹਸਬੈਂਡ ਮੈਨੂੰ ਸਟਾਰਟ ਕਰ ਦਿੰਦਾ ਕਿ ਨਹੀਂ, ਜੇ ਤੈਨੂੰ ਤੂੰ ਮੇਰੀ ਮਾਂ ਦੀ ਗੱਲ ਨਾ ਮੰਨੀ ਤੇ ਅਸੀਂ ਮਤਲਬ ਮੈਂ ਤੇਰੇ ਨਾਲ ਰਹਿ ਨਹੀਂ ਸਕਦਾ। ਉਸ ਤੋਂ ਬਾਵਜੂਦ ਵੀ ਮਤਲਬ ਕਿ ਜਦੋਂ ਉਹਦੀਆਂ ਮੈਂ ਗੱਲਾਂ ਨਹੀਂ ਮੰਨੀਆਂ ਤੇ ਉਹ ਮੈਨੂੰ ਛੱਡ ਕੇ ਚਲਾ ਗਿਆ। ਉਸ ਦੀ ਰਿਪੋਰਟ ਮੈਂ ਸਿਟੀ ਖਰੜ ਥਾਣੇ 'ਚ ਦਈ ਸੀਗੀ ਤੇ ਉਸ ਤੋਂ ਬਾਅਦ ਜੋ ਸਤਾਈ ਤਰੀਕ ਨੂੰ ਮੇਰੀ ਸੱਸ ਆ ਕੇ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਨੂੰ ਬੱਤੀ ਸੈਂਟਰ 'ਚ ਭੇਜਿਆ ਸੀਗਾ, ਉਸੇ ਦਿਨ ਇਹਨਾਂ ਨੇ ਮੇਰੀ ਵੀਡੀਓ ਜਿਹੜੀ ਸੀ ਉਹ ਵਾਇਰਲ ਕਰ ਦਿੱਤੀ, ਜਿਹਦਾ ਕਿ ਮੇਰੇ ਕੋਲ ਆਹ ਪ੍ਰੂਫ ਆ। ਆਹ ਦੇਖੋ, ਅਨਨੋਨ ਨੰਬਰ ਤੋਂ ਮੈਨੂੰ ਇੱਕ ਵੀਡੀਓ ਆਉਂਦੀ ਆ ਇਸ ਨੰਬਰ ਤੋਂ, ਜਿਹੜੀ ਕਿ ਲੱਕੀ ਧਾਲੀਵਾਲ ਜਿਹੜਾ ਰਿਹੈਬ ਸੈਂਟਰ ਦਾ ਓਨਰ ਸੀਗਾ, ਉਹਨੇ ਮੈਨੂੰ ਇਹ ਵੀਡੀਓ ਸੈਂਡ ਕੀਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਮੈਂ ਕਾਰਵਾਈ ਕਰਵਾਈ ਆ, ਪਰ ਮੇਰੀ ਕਾਰਵਾਈ ਤੇ ਕੋਈ ਮਤਲਬ ਕਿ ਐਕਸ਼ਨ ਨਹੀਂ ਲਿੱਤਾ ਗਿਆ ਹਜੇ ਤੱਕ। ਆ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਪ੍ਰੂਫ ਦਿਖਾਉਣਾ ਚਾਹੁੰਦੀ ਆ। ਇਹ ਆ ਕਮਲਪ੍ਰੀਤ ਸਿੰਘ ਢਿੱਲੋਂ, ਜਿਹਨੇ ਕਿ ਖੁੱਡਾ ਲਾਹੌਰ 'ਚ ਮੇਰਾ ਦਸਵੀਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ 'ਚ ਮੇਰਾ ਵਿਆਹ ਕਰਵਾਇਆ ਸੀਗਾ, ਠੀਕ ਹੈ। ਕਿਹਾ ਸੀਗਾ ਕਿ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਉਂਗਾ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਾਈ, ਇਹਨੇ ਸਿਰਫ ਵਿਆਹ ਹੀ ਮੈਨੂੰ ਬਾਅਦ ਚੋਂ ਲਾਰੇ ਹੀ ਲਾਉਂਦਾ ਰਿਹਾ ਕਿ ਮੈਂ ਅੱਜ ਰਜਿਸਟਰ ਕਰਾਉਣਾ, ਮੈਂ ਕੱਲ੍ਹ ਨੂੰ ਕਰਵਾਉਣਾ। ਉਸ ਆਇਆ ਮੁੰਡਾ ਕਮਲਪ੍ਰੀਤ ਸਿੰਘ ਢਿੱਲੋਂ, ਇਹਦੇ ਪਹਿਲੇ ਵੀ ਬਹੁਤ ਜ਼ਿਆਦਾ ਰਿਲੇਸ਼ਨ ਰਹਿ ਚੁੱਕਿਆ, ਆਫਟਰ ਮੈਰਿਜ ਹੀ ਮੈਨੂੰ ਪਤਾ ਲੱਗਾ। ਤੇ ਆਹ ਲੱਕੀ ਧਾਲੀਵਾਲ ਆ, ਜਿਹਨੇ ਕਿ ਰਿਹੈਬ ਸੈਂਟਰ ਦਾ ਓਨਰ ਆ ਪਟਿਆਲੇ ਦਾ, ਤੇ ਇਹਨੇ ਹੀ ਮੇਰੀ ਵੀਡੀਓ ਲੀਕ ਕੀਤੀ, ਵਾਇਰਲ ਕੀਤੀ ਹੈ ਸਾਰਿਆਂ ਵਿੱਚ। ਉਹਦੇ ਸਾਰੇ ਰਿਹੈਬ ਸੈਂਟਰ ਦੇ ਓਨਰ ਕੋ ਮਤਲਬ ਕਿ ਮੁੰਡਿਆਂ ਕੋਲ ਮੇਰੀ ਵੀਡੀਓ ਹੈਗੀ ਆ, ਮੇਰੇ ਵੀ ਜਿਹੜੇ ਇੰਸਟਾਗ੍ਰਾਮ ਤੇ ਫੋਲੋਵਰ ਆ ਉਹਨਾਂ ਕੋਲ ਵੀ ਮੇਰੀ ਵੀਡੀਓ ਹੈਗੀ ਆ, ਠੀਕ ਹੈ। ਤੇ ਜਿੱਥੇ ਮੈਂ ਕੰਮ ਕਰਦੀ ਸੀ ਉੱਥੋਂ ਤੱਕ ਵੀ ਇਹਨਾਂ ਨੇ ਪਹੁੰਚਾਤੀ ਆ, ਤਾਂ ਕਿ ਮੈਂ ਇਹਨਾਂ ਤੇ ਕੋਈ ਐਕਸ਼ਨ ਨਾ ਕਰ ਸਕਾਂ। ਇਹ ਆ ਬੁਲਟ, ਇਹਦਾ ਯਾਰ ਦੋਸਤ, ਤੇ ਜਦੋਂ ਮੈਨੂੰ ਮਿਲਣ ਆਇਆ ਸੀ, ਜਿਸ ਦਿਨ ਮੇਰੀ ਵੀਡੀਓ ਬਣੀ ਆ, ਇਹ ਹੋਟਲ 'ਚ ਵੀ, ਸੌਰੀ, ਇਹ ਉਸ ਦਿਨ ਵੀ ਸਰ ਹੋਟਲ 'ਚ ਨਾਲ ਹੀ ਸੀਗਾ ਜਿਸ ਦਿਨ ਮੇਰੀ ਵੀਡੀਓ ਬਣੀ ਹੋਈ ਆ।
ਤੇ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਹੈਗਾ। ਮੈਂ ਜੇ ਤੁਸੀਂ ਚਾਹੋਗੇ ਤਾਂ ਮੈਂ ਵੀਡੀਓ ਵਿੱਚ ਚਾਹੇ ਤੁਸੀਂ ਬਲਰ ਕਰਕੇ ਦਿਖਾ ਸਕਦੇ ਆ, ਪਰ ਉਸ ਵਿੱਚ ਮਤਲਬ ਕਿ ਮੇਰਾ ਫੇਸ ਇਹਨੇ ਮੈਨੂੰ ਜਮਾ ਪਤਾ ਨਹੀਂ ਲੱਗ ਰਿਹਾ ਕਿ ਬੰਦਾ ਮੇਰੀ ਵੀਡੀਓ ਵੀ ਬਣਾਉਂਦਾ ਪਿਆ, ਇੰਨਾ ਗਿਰ ਸਕਦਾ। ਇਹ ਮੇਰੀ ਮਦਰ ਇਨ ਲੋ ਆ ਬਲਜਿੰਦਰ ਕੌਰ, ਠੀਕ ਹੈ, ਜਿਹਨੇ ਕਿ ਮੈਨੂੰ ਨਸ਼ਾ ਤਸਕਰੀ ਕਰਨ ਤੇ ਮਜਬੂਰ ਕੀਤਾ ਸੀਗਾ ਤੇ ਆਪਣੇ ਮੁੰਡੇ ਤੋਂ ਖੂਬ ਮੈਨੂੰ ਕੁਟਾਇਆ, ਬਹੁਤ ਕੁਝ ਕਰਿਆ। ਤੇ ਪਹਿਲੇ ਉਹਨੂੰ ਬੇਦਖਲ ਕਰਤਾ ਮੈਨੂੰ ਦਿਖਾਉਣ ਵਾਸਤੇ, ਬਾਅਦ ਚ ਉਹਦੇ ਨਾਲ ਹੀ ਮਿਲ ਕੇ ਮਤਲਬ ਕਿ ਇਹ ਸਾਰਾ ਕੁਝ ਕਰਿਆ ਕਰਵਾਇਆ ਮੇਰੇ ਨਾਲ। ਇਹ ਆ ਕਵਨਪ੍ਰੀਤ ਸਿੰਘ ਢਿੱਲੋਂ, ਜਿਹੜਾ ਫੇਸਬੁੱਕ ਇੰਸਟਾਗ੍ਰਾਮ ਤੇ ਲਾ ਲਓ ਬਹੁਤ ਫੇਮਸ ਆ, ਢਿੱਲੋਂ ਦਾ ਮੁੰਡਾ। ਇਹ ਤਾਂ ਮੈਂ ਤੁਹਾਨੂੰ ਦਿਖਾਈ ਚੁੱਕੀ ਹਾਂ। ਬਾਕੀ ਕੁਝ ਮੈਂ ਆਹ ਦਿਖਾਉਣਾ ਚਾਹੁੰਦੀ ਹਾਂ ਕਿ ਪਬਲਿਕ ਨੂੰ ਇਹ ਵੀ ਨਾ ਲੱਗੇ ਕਿ ਮੈਂ ਸਾਰਾ ਕੁਝ ਝੂਠ ਬੋਲ ਰਹੀ ਹਾਂ। ਇਹਨਾਂ ਦੇ ਘਰ ਚੋਂ ਹੀ ਇਹਨਾਂ ਦੀ ਕੁੜੀ ਜਿਹੜੀ ਡੇਢ ਸਾਲ ਤੋਂ ਚਿੱਟੇ ਦੇ ਕੇਸ 'ਚ ਅੰਦਰ ਆ, ਉਹਨੂੰ ਨਾਕਾਬੰਦੀ ਕਰਕੇ ਪੁਲਿਸ ਨੇ ਫੜਿਆ ਸੀਗਾ, ਠੀਕ ਹੈ, ਕਿ ਸਾਢੇ ਚਾਰ ਲੱਖ ਰੁਪਈਆ, ਮਤਲਬ ਪੈਸੇ ਗਿਣਨ ਵਾਲੀ ਮਸ਼ੀਨ, ਤੋਲਣ ਵਾਲੀ ਤੱਕੜੀ ਤੇ ਸਾਰੀਆਂ ਆਡੀਆਂ ਲਗਜ਼ਰੀ ਗੱਡੀਆਂ ਦੇ ਕੋਲ ਬਰਾਮਦ ਹੋਈਆਂ ਸੀ। ਆਹ ਦੀ ਨਿਊਜ਼ ਚੈਨਲ 'ਚ ਵੀ ਆਈ ਸੀ ਅਖਬਾਰ 'ਚ, ਠੀਕ ਹੈ। ਇਹ ਕੁੜੀ ਹੈ ਕ੍ਰਾਈਮ ਬ੍ਰਾਂਚ ਵਾਲਿਆਂ ਨੇ ਫੜੀ ਹੋਈ ਹੈ ਜੀ। ਇਹਨਾਂ ਨਾਂ ਨਹੀਂ ਹੈ ਮੇਰੀ ਅਮਨੀਤ ਕੌਰ, ਤੇ ਇਹ ਵੀ ਪਹਿਲੇ ਚਿੱਟਾ ਵਗੈਰਾ ਲਾਉਂਦੀ ਸੀਗੀ। ਇਹ ਹੈ ਇਹਨਾਂ ਦਾ ਕੰਮ, ਇੱਥੇ ਲਾਉਣਾ ਚਾਹੁੰਦੇ ਸੀਗੇ ਮੈਨੂੰ, ਜਿਨ੍ਹਾਂ ਤੋਂ ਮੈਂ ਮਨਾ ਕਰ ਦਿੱਤਾ। ਤੇ ਇਹ ਸਰ ਸ਼ੇਖਾਂ ਕੋ ਵੀ ਜਾਂਦੀ ਸੀਗੀ, ਠੀਕ ਆ, ਹਯਾਤ ਹੋਟਲ 'ਚ ਸਾਰੇ ਕਿਤੇ, ਸਾਰੇ ਇੱਕ ਇੱਕ ਗੱਲ ਦਾ ਮੈਂ ਪ੍ਰੂਫ ਦੇ ਸਕਦੀ ਹਾਂ ਜੇ ਤੁਸੀਂ ਮੰਗੋਗੇ। ਪਰ ਮੇਰੇ ਨਾਲ ਇੱਕ ਬਹੁਤ ਹੀ ਜ਼ਿਆਦਾ ਇਹਨਾਂ ਨੇ ਮਤਲਬ ਕਿ ਮੈਂ ਤੁਹਾਨੂੰ ਹੁਣ ਨਹੀਂ ਬਿਆਨ ਕਰ ਸਕਦੀ, ਮੇਰੀ ਲਾਈਫ ਨੂੰ ਇਹਨਾਂ ਨੇ ਖਤਮ ਕਰਨ ਦੇ ਕੋਈ ਚਾਂਸ ਨਹੀਂ ਛੱਡੇ ਹੈਗੇ ਕਿ ਮੈਂ ਇੱਕ ਆਤਮ ਹੱਤਿਆ ਕਰ ਲਾਂ, ਬਸ ਇਹੀ ਆ, ਬਾਕੀ ਮੇਰੇ ਕੋਲ ਹੋਰ ਕੁਝ ਵੀ ਨਹੀਂ ਮੈਂ ਕਹਿ ਸਕਦੀ। ਇਹਨਾਂ ਨੇ ਡਰੱਗ ਵਾਸਤੇ ਮੈਨੂੰ ਇੰਨਾ ਕੁ ਜ਼ਿਆਦਾ ਟੌਰਚਰ ਕਰਤਾ ਸੀਗਾ ਕਿ ਮੇਰੇ ਇੱਕ ਮਦਰ ਨਹੀਂ ਹੈਗੇ, ਮੇਰੀ ਸਡਨਲੀ ਚਾਰ ਮਹੀਨੇ ਪਹਿਲੇ ਮੇਰੀ ਸਿਸਟਰ ਦੀ ਡੈਥ ਵੀ ਹੋਈ ਆ, ਤੇ ਮਜਬੂਰੀ ਦਾ ਫਾਇਦਾ ਚੱਕ ਕੇ ਹੀ ਇਹਨਾਂ ਨੇ ਮੇਰੇ ਨਾਲ ਇਹ ਕੁਛ ਕੀਤਾ। ਤੇ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦੀ ਹਾਂ, ਜਿਹੜੀ ਮੇਰੀ ਨਨਾਣ ਆ, ਇਹਨੇ ਪਹਿਲੇ ਵੀ ਇੱਕ ਮੁੰਡੇ ਨਾਲ ਵਿਆਹ ਕਰਾਇਆ ਹੋਇਆ, ਉਹ ਮੁੰਡਾ ਨਸ਼ੇੜੀ ਸੀਗਾ, ਠੀਕ ਹੈ, ਤੇ ਉਹਦੇ ਤੋਂ ਵੀ ਇਹਨੇ ਪੰਤਾਲੀ ਲੱਖ ਰੁਪਈਆ ਠੱਗਿਆ, ਠੀਕ ਹੈ। ਇਹਨੇ ਸੀਯੂ ਦਾ ਮੁੰਡਾ ਵੀ ਮਤਲਬ ਫਸਾਇਆ ਹੋਇਆ ਸੀਗਾ। ਹਰ ਇੱਕ ਗੱਲ ਦਾ ਪ੍ਰੂਫ ਹੈਗਾ, ਜਿਹੜਾ ਕਹੋਗੇ ਮੈਂ ਉਹੀ ਦੇ ਦੂੰਗੀ। ਤੇ ਜਿਹੜਾ ਮੇਰਾ ਸਹੁਰਾ ਵਾ ਸੰਪੂਰਨ ਸਿੰਘ ਵਿਦ ਭੂਰਾ, ਠੀਕ ਹੈ, ਮੇਰੀ ਸੱਸ ਪਹਿਲੇ ਮਣੀ ਮਾਜਰੇ ਰਹਿੰਦੀ ਸੀਗੀ, ਠੀਕ ਹੈ, ਤੇ ਉੱਥੇ ਸਮਾਧੀ ਗੇਟ ਤਿੰਨ ਸੌ ਉਨੱਤੀ ਨੰਬਰ ਇਹਦਾ ਘਰ ਆ, ਉੱਥੋਂ ਦਾ ਇਹਨੇ ਘਰ ਵਾਲਾ ਛੱਡਿਆ ਹੋਇਆ। ਦੂਸਰੀ ਗੱਲ, ਉੱਥੋਂ ਦੇ ਘਰ ਵਾਲੇ ਨੇ ਤਲਾਕ ਵੀ ਨਹੀਂ ਦਿੱਤਾ ਹੈਗਾ, ਉਹਦੇ ਕੋਲ ਵੀ ਮਹੀਨਾ ਖਰਚਾ ਲੈਂਦੀ ਆ, ਠੀਕ ਹੈ। ਤੇ ਜਿਹੜਾ ਇਹ ਵਾਲਾ ਘਰ ਵਾਲਾ ਲੁਧਿਆਣੇ ਦਾ ਹੈਗਾ, ਇਹਨੇ ਕੀ ਕੀਤਾ, ਇਹਨੇ ਆਪਣੀ ਜਨਾਨੀ ਛੱਡੀ ਹੋਈ ਆ, ਬਾਰਾਂ ਸਾਲ ਦਾ ਜਵਾਕ ਛੱਡਿਆ ਹੋਇਆ ਵਾ, ਠੀਕ ਹੈ। ਤੇ ਇੱਥੇ ਨਕਲੀ ਬਿਆਨੇ ਬਣਾ ਬਣਾ ਕੇ ਵੇਚਦੇ ਆ, ਪ੍ਰੋਸਟੀਟਿਊਟ ਦਾ ਮੇਰੀ ਮਤਲਬ ਕਿ ਬਲਜਿੰਦਰ ਕੌਰ ਦਾ ਧੰਦਾ ਵਾ, ਠੀਕ ਹੈ। ਇਹ ਮੈਨੂੰ ਵੀ ਉਸ ਕੰਮ ਤੇ ਲਾਉਣਾ ਚਾਹੁੰਦੇ ਸੀ। ਜਦ ਮੈਂ ਸਾਫ਼ ਇਹਨਾਂ ਨੂੰ ਮਨਾ ਕੀਤਾ ਕਿ ਮੈਂ ਕੰਮ ਨਹੀਂ ਕਰ ਸਕਦੀ, ਫਿਰ ਮੇਰੀ ਸੱਸ ਨੇ ਕਿ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਜੇ ਤੁਸੀਂ, ਮੇਰੀ ਸੱਸ ਨੇ ਮੈਨੂੰ ਬਿਲਕੁਲ ਕਹਿ ਦਿੱਤਾ ਸੀ ਕਿ ਤੂੰ ਮੇਰੇ ਮੁੰਡੇ ਨੂੰ ਤਲਾਕ ਦੇ ਦੇ, ਨਹੀਂ ਤਾਂ ਅਸੀਂ ਮਤਲਬ ਕਿ ਇੱਕ ਲਾ ਲਓ ਕਿ ਅਸੀਂ ਦੋ ਚਾਰ ਦਿਨਾਂ 'ਚ ਤੇਰਾ ਖਹਿੜਾ ਛਡਾ ਲਾਂਗੇ। ਤੇ ਇਹਨਾਂ ਨੇ ਉਹੀ ਮੇਰੇ ਮਤਲਬ ਕਿ ਇੱਕ ਮੂੰਹ ਬੰਦ ਕਰਨ ਦੇ ਪਿੱਛੇ ਇਹਨਾਂ ਨੇ ਮੇਰੀ ਇੱਕ ਵੀਡੀਓ ਵਾਇਰਲ ਕਰਤੀ ਸਰ, ਕਿ ਮੈਂ ਉੱਥੇ ਕੋਈ ਐਕਸ਼ਨ ਨਾ ਲੈ ਸਕਾਂ।
ਪਰ ਅੱਜ ਮੈਂ ਇੱਕ ਆਹ ਬਿਆਨ, ਮੈਨੂੰ ਬਹੁਤ ਸ਼ਰਮ ਆ ਰਹੀ ਹੈ ਕਿ ਮੈਂ ਨਾ ਇੱਕ ਮੈਂ ਆਪਣੇ ਫਿਊਚਰ ਨੂੰ ਅੱਗੇ ਵਧਾਉਣ ਵਾਸਤੇ ਮੈਂ ਬਹੁਤ ਕੁਛ ਕੀਤਾ ਸੀ। ਹਾਂ, ਇੱਕ ਮੈਂ ਮਾਡਲ ਸੀਗੀ, ਅਗਰ ਮੈਂ ਐਪੀਸੋਡ ਕਰਦੀ ਸੀ, ਕੁਛ ਵੀ ਕਰਦੀ ਸੀ, ਪਰ ਮੈਂ ਇੱਕ ਆਹ ਧੰਦਾ ਤੇ ਨਹੀਂ, ਆਮ ਨਾਟ ਏ ਪ੍ਰੋਸਟੀਟਿਊਟ, ਮੈਂ ਇਹ ਕੰਮ ਨਹੀਂ ਸੀ ਕਰਦੀ ਸਰ, ਠੀਕ ਹੈ। ਇਹਨਾਂ ਨੇ ਅੱਜ ਮੈਨੂੰ ਇੰਨਾ ਕੁ ਮਰਨ ਵਾਸਤੇ ਮਜਬੂਰ ਕਰ ਦਿੱਤਾ ਕਿ ਮੈਨੂੰ ਥਾਂ ਥਾਂ ਕੇ ਮਤਲਬ ਧਰਨੇ ਲਾਉਣੇ ਪੈ ਰਹੇ ਆ, ਆਪਣੇ ਆਪ ਨੂੰ ਭੰਡਣਾ ਪੈ ਰਿਹਾ, ਆਪਣੇ ਆਪ ਨੂੰ ਦੱਸਣਾ ਪੈ ਰਿਹਾ ਕਿ ਮੇਰੇ ਨਾਲ ਇਹ ਚੀਜ਼ ਹੋਈ ਆ। ਜਿਹਨੂੰ ਨਹੀਂ ਵੀ ਪਤਾ, ਉਹਨੂੰ ਵੀ ਮੈਨੂੰ ਦੱਸਣਾ ਪੈ ਰਿਹਾ ਕਿ ਮੇਰੀ ਵੀਡੀਓ ਲੀਕ ਹੋਈ ਹੈ ਤੇ ਮੈਨੂੰ ਨਹੀਂ ਪਤਾ ਮੇਰੀ ਵੀਡੀਓ ਕਿਹਦੇ ਕਿਹਦੇ ਕੋਲ ਹੈਗੀ ਹੈ, ਕੌਣ ਕੌਣ ਕਿਵੇਂ ਦੇਖ ਰਿਹਾ ਉਹਨੂੰ। ਜੇ ਇੱਕ ਦੋ ਜਾਣੇ ਕੋਲ ਹੋਵੇ, ਮੈਂ ਡਿਲੀਟ ਵੀ ਕਰਾ ਦਾਂ, ਪਰ ਮੇਰੀ ਵੀਡੀਓ ਸ਼ਰੇਆਮ ਚੱਲ ਰਹੀ ਆ, ਅੱਜ ਵੀ ਚੱਲ ਰਹੀ ਆ। ਤੇ ਅਮਨਦੀਪ ਐਸਐਚਓ ਮੈਨੂੰ ਕਹਿ ਰਹੀ ਹੈ ਕਿ ਤੇਰੇ ਤੇ ਮੈਂ ਸੱਤ ਇਕਵੰਜਾ ਕਰ ਦਾਂਗੀ, ਪਰ ਉਹਨਾਂ ਤੇ ਮੈਂ ਕੋਈ ਐਕਸ਼ਨ ਨਹੀਂ ਕਰ ਸਕਦੀ, ਠੀਕ ਹੈ। ਮੇਰੇ ਸਰ ਇਸ ਦਰਖਾਸਤ ਨੂੰ, ਇਸ ਐ- ਇਸ ਮੇਰੀ ਐਫ ਆਈ ਆਰ ਨੂੰ ਅੱਜ ਮੇਰੇ ਤਿੰਨ ਮਹੀਨੇ ਹੋ ਚੱਲੇ ਆ, ਜਿਹਦੇ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤੇ ਇਹਦੇ ਤੇ ਧਾਰਾ ਵੀ ਸਿਰਫ ਸੜਸਠ I T act ਲਾਇਆ ਹੋਇਆ ਕਿ ਮੇਰੀ ਵੀਡੀਓ ਵਾਇਰਲ ਹੋਈ ਆ। ਤੇ ਜਦ ਮਤਲਬ ਕਿ ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਕਰਦੇ ਆ, ਜਦ ਮੇਰੇ ਘਰ ਵਾਲੇ ਨਾਲ ਗੱਲ ਕੀਤੀ ਜਾਂਦੀ, ਮੇਰੇ ਫੈਮਿਲੀ ਵਾਲੇ ਗੱਲ ਕਰਦੇ ਆ, ਉਹ ਕਹਿੰਦੇ ਧਾਰਾ ਕਿਹੜੀ ਲੱਗੀ ਆ, ਅਸੀਂ ਪੰਦਰਾਂ ਦਿਨ ਅੰਦਰ ਗਏ ਆ, ਪੰਦਰਾਂ ਦਿਨ ਤੋਂ ਬਾਅਦ ਅਸੀਂ ਬਾਹਰ ਆ ਜਾਵਾਂਗੇ। ਲੱਕੀ ਧਾਲੀਵਾਲ ਦਾ ਕੱਲ੍ਹ ਫੋਨ ਆਉਂਦਾ ਵਾ ਮੇਰੇ ਫੈਮਿਲੀ ਮੈਂਬਰ ਨੂੰ, ਤੇ ਉਹ ਬੰਦਾ ਇਹ ਕਹਿੰਦਾ ਵਾ ਕਿ ਕੋਈ ਗੱਲ ਨਹੀਂ, ਜਿੱਦਾਂ ਚੌਦਾਂ ਦਿਨ ਲਾ ਕੇ ਮੇਰਾ ਘਰ ਵਾਲਾ ਅੰਦਰੋਂ ਬਾਹਰ ਆ ਗਿਆ ਵਾ, ਮੈਂ ਵੀ ਚੌਦਾਂ ਦਿਨ ਲਾ ਕੇ ਅੰਦਰੋਂ ਬਾਹਰ ਆ ਜਾਵਾਂਗਾ, ਕੀ ਕਰ ਲੇਗੀ ਉਹ ਸਾਡਾ? ਮੈਨੂੰ ਧਮਕੀਆਂ ਆਉਂਦੀਆਂ, ਮੈਨੂੰ ਮੋਹਾਲੀ, ਚੰਡੀਗੜ੍ਹ, ਜ਼ੀਰਕਪੁਰ ਤੋਂ ਮੈਨੂੰ ਫੋਨ ਆਉਂਦੇ ਕਿ ਤੁਹਾਨੂੰ ਗੱਡੀ ਭੇਜ ਦਿੰਦੇ ਹਾਂ, ਤੁਸੀਂ ਇੱਥੇ ਆ ਕੇ ਮਿਲ ਲਓ, ਇਹ ਮਿਲ ਲਓ। ਮਤਲਬ ਗੁਰਸਿਮਰਨ ਕੌਰ ਬਰਾੜ ਦਾ ਇੱਕ ਮੈਨੂੰ ਫੋਨ ਆਉਂਦਾ ਵਾ, ਜਿਹੜੀ ਕਿ ਸ਼ਰੇਆਮ ਮੈਨੂੰ WhatsApp ਤੇ ਧਮਕੀਆਂ ਦਿੰਦੀ ਸੀ। ਉਹਦੀ ਰਿਕਾਰਡਿੰਗ ਵੀ ਹੈਗੀ ਆ, ਮੈਂ ਉਹ ਵੀ ਤੁਹਾਨੂੰ ਭੇਜ ਦੇਵਾਂਗੀ। ਤੇ ਇਹਨਾਂ ਨੇ ਮੈਨੂੰ ਬਹੁਤ ਹਰੈਸ਼ ਕੀਤਾ। ਤੇ ਵੀਡੀਓ ਦਾ ਮੇਰੇ ਤੋਂ ਇਹ ਪ੍ਰੂਫ ਹੈਗਾ ਕਿ ਬੁਲਟ ਜਿਹਦੀ ਮੈਂ ਤੁਹਾਨੂੰ ਫੋਟੋ ਦਿਖਾਈ ਸੀਗੀ, ਉਹ ਬੰਦੇ ਨੇ ਸ਼ਰੇਆਮ ਇਹ ਚੀਜ਼ ਕਹੀ ਹੋਈ ਆ ਆਪਣੇ ਦੋਸਤ ਨੂੰ ਕਿ ਪਹਿਲੇ ਤੂੰ ਉਹਦੇ ਨਾਲ ਵਿਆਹ ਕਰਾ ਲਿਆ, ਇਹ ਮੁੰਡੇ ਨੇ, ਕਿ ਪਹਿਲੇ ਤੂੰ ਉਹਦੇ ਨਾਲ ਵਿਆਹ ਕਰਾ ਲਿਆ, ਫਿਰ ਤੂੰ ਸਾਨੂੰ ਵੀਡੀਓ ਫਿਰ ਤੂੰ ਸਾਨੂੰ ਵੀਡੀਓ ਭੇਜਤੀ, ਠੀਕ ਹੈ, ਤੂੰ ਉਹਦੀ ਪਹਿਲੇ ਵੀਡੀਓ ਬਣਾਈ, ਫਿਰ ਤੂੰ ਸਾਨੂੰ ਭੇਜ ਵੀ ਦਿੱਤੀ। ਇਹਦੀ ਰਿਕਾਰਡਿੰਗ ਤੱਕ ਪਈ ਹੈ ਸਰ ਮੇਰੇ ਕੋਲ। ਮੈਂ ਨਾ ਬਹੁਤ ਮਤਲਬ ਕਿ ਇਹਨਾਂ ਨੇ ਮੇਰੀ ਜ਼ਿੰਦਗੀ ਬਹੁਤ ਤਰ ਤਰ ਕਰਕੇ ਸਿੱਟਤੀ। ਮੇਰੀ ਕੋਈ ਮਤਲਬ ਹੁਣ ਕਿਤੇ ਵੀ ਇੱਜ਼ਤ ਨਹੀਂ ਹੈਗੀ ਸਰ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ। ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ। ਮੇਰੇ ਫੈ ਮੇਰੇ ਫੈਮਿਲੀ 'ਚ ਮੇਰੇ ਫਾਦਰ ਨੂੰ ਵੀ ਇੱਕ ਦੋ ਵਾਰੀ ਅਟੈਕ ਆ ਗਿਆ ਸਰ। ਮੇਰੇ ਮਤਲਬ ਪਿੱਛੇ ਅੱਗੇ ਕੋਈ ਨਹੀਂ ਹੈਗਾ, ਤੇ ਜੇ ਕੱਲ੍ਹ ਨੂੰ ਮੇਰੇ ਫਾਦਰ ਨੂੰ ਕੁਛ ਹੋ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ। ਮੈਂ ਮੈਂ ਕਿਸੇ ਨੂੰ ਕੀ ਦਿਖਾਵਾਂਗੀ, ਕੀ ਕਰਾਂਗੀ ਮੈਂ ਅੱਗੇ?
ਮੈਡਮ, ਜਦੋਂ ਤੁਸੀਂ ਤੁਹਾਨੂੰ ਕਹਿ ਦਿੱਤਾ ਕਿ ਡਰੱਗਸ
ਸਰ ਨਹੀਂ, ਪਹਿਲੇ ਦਿਨ ਐਕਚੁਅਲੀ ਜਦੋਂ ਸਤਾਈ ਤਰੀਕ ਨੂੰ ਅੱਸੀ ਸੈਕਟਰ ਮੈਂ ਕੈਮਰਨ ਹੋਟਲ 'ਚ ਆਉਂਦੀ ਹਾਂ ਤੇ ਕਮਲਪ੍ਰੀਤ ਸਿੰਘ ਢਿੱਲੋਂ ਮੈਨੂੰ ਆਪਣੀ ਮਦਰ ਨਾਲ ਮਿਲਾਉਂਦਾ ਵਾ, ਤੇ ਉਦੋਂ ਇਹ ਮੈਨੂੰ ਇਹੀ ਗੱਲ ਕਹਿੰਦੇ ਕਿ ਹਾਂਜੀ ਕੋਈ ਗੱਲ ਨਹੀਂ, ਤੁਸੀਂ ਦਸ ਦਿਨ ਦਾ ਟਾਈਮ ਦਿਓ, ਅਸੀਂ ਫਾਦਰ ਸਾਹਿਬ ਨੂੰ ਗੱਲ ਕਰਕੇ ਦੱਸਦੇ ਹਾਂ। ਤੇ ਕਮਲਪ੍ਰੀਤ ਸਿੰਘ ਢਿੱਲੋਂ ਕਹਿੰਦਾ ਕਿ ਮੈਂ ਤੇਰੇ ਨਾਲ ਮੈਰਿਜ ਹੀ ਕਰਵਾਉਣੀ ਆ, ਮੈਂ ਕੋਈ ਰਿਲੇਸ਼ਨ 'ਚ ਨਹੀਂ ਰਹਿਣਾ, ਮੈਂ ਕੋਈ ਲਿਵਿੰਗ 'ਚ ਨਹੀਂ ਰਹਿਣਾ। ਇਹ ਸਤਾਈ, ਅਠਾਈ, ਉਨੱਤੀ, ਤੀਹ ਨੂੰ ਇਹ ਬੰਦਾ ਮੇਰੇ ਨਾਲ ਵਿਆਹ ਕਰਾਉਂਦਾ, ਜਦ ਕਿ ਉਹ ਅਗਲੇ ਦਿਨ ਸਤਾਈ ਤਰੀਕ ਨੂੰ ਇਹ ਐਡਵੋਕੇਟ ਆਪਣਾ ਹੀ ਦੋਸਤ ਬੁਲਾਉਂਦਾ ਉੱਥੇ, ਰਾਣਾ ਨਾਮ ਆ ਉਹਦਾ ਸਰ, ਹਾਈ ਕੋਰਟ 'ਚ ਹੈਗਾ, ਚੰਡੀਗੜ੍ਹ ਦਾ ਮੁੰਡਾ, ਇਹਦਾ ਹੀ ਦੋਸਤ ਸੀਗਾ। ਉਹਨੇ ਮੇਰੇ ਕੋਲ ਚਾਲੀ ਹਜ਼ਾਰ ਰੁਪਈਆ ਵੀ ਲਿੱਤਾ, ਠੀਕ ਹੈ, ਪਰ ਇਹਨੇ ਸਿਰਫ ਮੇਰੇ ਨਾਲ ਇੱਕ ਗੇਮ ਖੇਡੀ ਹੈ। ਇਹਨੇ ਸਿਰਫ ਮੇਰੇ ਨਾਲ ਗੁਰਦੁਆਰੇ 'ਚ ਜਾ ਕੇ ਵਿਆਹ ਕਰਾਇਆ, ਲਾਵਾਂ ਲਿੱਤੀਆਂ, ਪਰ ਇਹਨੇ ਮੇਰੇ ਨਾਲ ਕੋਰਟ ਮੈਰਿਜ ਨਹੀਂ ਕਰਵਾਈ।
ਤੇ ਉਸ ਤੋਂ ਅਗਲੇ ਦਿਨ ਮੈਂ ਇਕੱਤੀ ਤਰੀਕ ਤੋਂ ਬਾਅਦ ਇੱਕ ਤਰੀਕ ਨੂੰ ਮੈਂ ਚਲੇ ਜਾਂਦੀ ਹਾਂ ਆਪਣੇ ਵਾਪਸ ਘਰੇ, ਠੀਕ ਹੈ। ਇਹ ਤਿੰਨ ਤਰੀਕ ਨੂੰ ਮੈਨੂੰ ਫੇਰ ਇੱਥੇ ਬੁਲਾਉਂਦੇ ਨੇ। ਉਸ ਤੋਂ ਬਾਅਦ ਮੈਂ ਤਿਰਾਸੀ ਸੈਕਟਰ 'ਚ ਰਹਿੰਦੀ ਹਾਂ, ਐਮ I T university ਲਾਗੇ। ਦਸ ਵੀਹ ਦਿਨ ਜਦ ਮੈਂ ਉੱਥੇ ਰਹਿੰਦੀ ਹਾਂ, ਵੀਹ ਤਰੀਕ ਨੂੰ ਮੈਂ ਆਪਦੇ ਇਕਾਨਵੇਂ ਸੈਕਟਰ ਮੇਰੀ ਜਿੱਥੇ ਸੱਸ ਰਹਿੰਦੀ ਆ, ਜਿੱਥੇ ਮੈਂ ਮਤਲਬ ਇੱਕ ਸੌ ਪੰਦਰਾਂ ਨੰਬਰ ਸੈਕਟਰ 'ਚ ਰਹਿੰਦੀ ਸੀ ਖੂਨੀ ਮਾਜਰੇ, ਉਹ ਵੀ ਜਿਹੜੀ ਕੋਠੀ ਆ ਮੇਰੀ ਬਲਜਿੰਦਰ ਕੌਰ ਸੱਸ ਦੇ ਨਾਮ 'ਤੇ ਆ, ਠੀਕ ਹੈ। ਤੇ ਇਹਨਾਂ ਕੋਲ ਬਹੁਤ ਸਰ ਲਗਜ਼ਰੀ ਗੱਡੀਆਂ, ਚਾਰ ਚਾਰ ਵੀ ਆਈ ਪੀ, ਇਹ ਕਿੱਥੋਂ ਆ ਰਿਹਾ ਮੈਨੂੰ ਨਹੀਂ ਪਤਾ, ਠੀਕ ਹੈ। ਬਟ ਜੋ ਇਹਨਾਂ ਨੇ ਮੇਰੇ ਨਾਲ ਹੱਡਬੀਤੀ ਕਰੀ ਹੈ, ਇਹਨਾਂ ਨੇ ਮੈਨੂੰ ਚਿੱਟਾ, ਮੇਰੀ ਸੱਸ ਨੇ ਉਦੋਂ ਹੀ ਦੱਸਿਆ ਸੀ ਕਿ ਮੈਨੂੰ ਨੱਬੇ ਲੱਖ ਰੁਪਇਆ ਚਾਹੀਦਾ, ਤੇ ਮੈਂ ਕਿਹਾ ਮੈਂ ਇੰਨੇ ਪੈਸੇ ਤੁਹਾਨੂੰ ਦੇ ਨਹੀਂ ਸਕਦੀ। ਕਹਿੰਦੇ ਕੋਈ ਗੱਲ ਨਹੀਂ, ਤੂੰ ਇੰਨੇ ਪੈਸੇ ਦੇਂਗੀ ਨਹੀਂ, ਅਸੀਂ ਮਤਲਬ ਕਿ ਸਾਡੇ ਲਿੰਕ 'ਚ ਬੰਦੇ ਹੈਗੇ ਆ, ਤੂੰ ਬਸ ਸਪਲਾਈ ਕਰਨਾ ਵਾ ਤੇ ਤੈਨੂੰ ਕੋਈ ਦਿੱਕਤ ਨਹੀਂ ਆਉਂਦੀ, ਕੁਛ ਨਹੀਂ ਆਉਂਦੀ, ਆਪਾਂ ਤੇਰੇ ਪਿੱਛੇ ਆ। ਬਟ ਮੈਂ ਇਹਨਾਂ ਨੂੰ ਮਨਾ ਕਰ ਦਿੱਤਾ ਸੀ। ਉਸ ਤੋਂ ਬਾਅਦ ਹੀ ਸਰ ਇਹਨਾਂ ਨੇ ਦਸ ਦਿਨਾਂ ਬਾਅਦ ਆਪਦੇ ਮੁੰਡੇ ਨੂੰ ਬੇਦਖਲ ਕਰਤਾ, ਮੇਰੇ ਨਾਲ ਡਰਾਮਾ ਰਚਿਆ ਇੱਕ, ਠੀਕ ਹੈ। ਉਹ ਮੁੰਡੇ ਨੇ ਮੈਨੂੰ ਕੁੱਟਣਾ ਮਾਰਨਾ ਸਟਾਰਟ ਕਰਤਾ, ਜਿਹਦੀ ਕਿ ਸਰ ਮੇਰੇ ਤੋਂ ਐਮ ਐਲ ਆਰ ਵੀ ਪਈ ਆ, ਠੀਕ ਹੈ। ਤੇ ਪੁਲਿਸ ਜਦੋਂ ਕੋਰਟ 'ਚ ਜਾਂਦੀ ਸੀਗੀ, ਪੁਲਿਸ ਨੇ ਕੋਈ ਇੱਕ ਪੁਤਲਾ ਬਣ ਕੇ ਖੜੇ ਰਹਿੰਦੇ ਸੀਗੇ ਤੇ ਉੱਥੇ ਮੈਨੂੰ ਜੱਜ ਅੱਗੇ ਮੈਨੂੰ ਬੋਲਣਾ ਪੈਂਦਾ ਸੀਗਾ, ਕਿਉਂਕਿ ਮੇਰੇ ਕੋਲ ਇੰਨੇ ਪੈਸੇ ਹੀ ਨਹੀਂ ਸੀਗੇ ਕਿ ਮੈਂ ਆਪਦਾ ਵਕੀਲ ਹਾਇਰ ਕਰ ਸਕਦੀ ਜਾਂ ਮੈਂ ਕੁਝ ਕਹਿ ਸਕਦੀ। ਮੇਰੇ ਮੀਡੀਆ 'ਚ ਮੇਰੇ ਇੰਨੀ ਥਾਵਾਂ 'ਤੇ ਬੇਇੱਜ਼ਤੀ ਹੋ ਚੁੱਕੀ ਸੀ ਕਿ ਮੈਨੂੰ ਅੰਮ੍ਰਿਤਸਰ ਤੋਂ ਸਪੈਸ਼ਲ ਆਉਣਾ ਪੈਂਦਾ ਸੀਗਾ ਇੱਥੇ, ਤੇ ਮੇਰੀ ਜਾਨ ਨੂੰ ਵੀ ਖਤਰਾ ਸੀ ਕਿ ਪਤਾ ਨਹੀਂ ਕਿੱਦਾਂ ਦੇ ਲੋਕ ਆ, ਮੈਨੂੰ ਮਾਰ ਹੀ ਨਾ ਦੇਣ, ਠੀਕ ਹੈ। ਮੈਨੂੰ ਅੱਡ ਅੱਡ ਜਗ੍ਹਾ ਤੋਂ ਧਮਕੀਆਂ ਆਉਂਦੀਆਂ, ਅੱਡ ਅੱਡ ਨੰਬਰ ਤੋਂ ਮੈਨੂੰ ਫੋਨ ਆ ਰਹੇ ਸੀ। ਤੇ ਜਦੋਂ ਥਾਣੇ 'ਚ ਜਾ ਕੇ ਮੈਂ ਇਹਦੀ ਜ਼ਮਾਨਤ ਜਦੋਂ ਰੱਦ ਕਰਵਾਉਂਦੀ ਸੀਗੀ, ਹਜੇ ਵੀ ਸਰ ਲੱਕੀ ਧਾਲੀਵਾਲ ਬੁਲਟ ਨੇ ਉਹ ਲਾਈ ਹੋਈ ਆ ਕਿ ਸਾਡੀ ਐਂਟੀ ਸੈਪਟਿਕ ਸਾਨੂੰ ਬੇਲ ਮਿਲ ਜੇ। ਮੈਂ ਕੱਲ੍ਹ ਹੀ ਲੱਕੀ ਧਾਲੀਵਾਲ ਦੀ ਬੇਲ ਕੈਂਸਲ ਕਰਵਾ ਕੇ ਆਈ ਹਾਂ। ਤੇ ਜਦੋਂ ਮੈਂ ਪੁਲਿਸ ਵਾਲਿਆਂ ਨੂੰ, ਐਸ ਐਚ ਓ ਨੂੰ ਗੱਲ ਕਰਦੀ ਹਾਂ ਤੇ ਉਹ ਕਹਿੰਦੇ ਆ ਕਿ ਸਾਨੂੰ ਪਤਾ ਹੀ ਨਹੀਂ, ਸਾਨੂੰ ਕਿਸੇ ਗੱਲ ਦਾ ਵੀ ਨਹੀਂ ਪਤਾ ਹੈਗਾ। ਕਮਲ ਬਾਹਰ ਆ ਗਿਆ, ਉਹਨਾਂ ਨੂੰ ਉਹ ਵੀ ਨਹੀਂ ਪਤਾ। ਮੇਰੀ ਪੈਨ ਡਰਾਈਵ ਸਰ ਮੈਂ ਅੰਮ੍ਰਿਤਸਰ ਤੋਂ ਇੱਥੇ ਦੇਣ ਆਉਂਦੀ ਹਾਂ, ਜਿਹੜੀ ਕਿ ਮੇਰੀ ਵੀਡੀਓ ਬਣੀ ਹੋਈ ਸੀਗੀ। ਤੇ ਜਦ ਮੈਂ ਅਮਨਦੀਪ ਮੈਮ ਨੂੰ ਕਹਿੰਦੀ, ਮੈਂ ਕਿਹਾ ਮੈਮ ਤੁਸੀਂ ਚਲਾ ਕੇ ਦੇਖਿਓ ਤੇ ਇਹਦੇ ਵਿੱਚ ਨਾ ਸਾਰਾ ਕੁਝ ਹੈਗਾ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ, ਤੁਸੀਂ ਟੈਨਸ਼ਨ ਨਾ ਲਓ। ਤੇ ਦੋ ਘੰਟੇ ਬਾਅਦ ਸਰ ਜਦੋਂ ਮੈਂ ਸਰਹੰਦ ਪਹੁੰਚ ਜਾਂਦੀ ਹਾਂ, ਉਦੋਂ ਅਮਨਦੀਪ ਮੈਡਮ ਮੈਨੂੰ ਕਹਿੰਦੀ ਹੈ, ਮੈਡਮ ਜਿਹੜੀ ਤੁਸੀਂ ਪੈਨ ਡਰਾਈਵ ਦਿੱਤੀ ਉਹ ਤਾਂ ਖਾਲੀ ਹੈ, ਉਹ ਤਾਂ ਹੈ ਹੀ ਨਹੀਂ। ਤੇ ਜਦ ਮੈਂ ਕੋਰਟ 'ਚ ਜਾਂਦੀ ਹਾਂ ਜੱਜ ਸਾਹਮਣੇ, ਜਦੋਂ ਇਹਦੀ ਜ਼ਮਾਨਤ ਰੱਦ ਕਰਾਉਂਦੀ ਕਿ ਇਹ ਤਾਂ ਮਤਲਬ ਇਹਦੇ ਮਤਲਬ ਕਿ ਇੱਕ ਉਹਦੇ ਵਾਸਤੇ ਕਰ ਰਹੀ ਆ, ਇਹਦੀ ਜ਼ਮੀਨ ਹੜੱਪਣ ਵਾਸਤੇ ਜਾਂ ਇਹਦੀ ਪ੍ਰਾਪਰਟੀ ਵਾਸਤੇ ਕਰਦੀ ਪਈ ਆ। ਤੇ ਜਦੋਂ ਮੈਂ ਜੱਜ ਸਾਹਿਬ ਨੂੰ ਕਹਿੰਦੀ ਕਿ ਅਗਰ ਮੈਂ ਇਹੀ ਕੁਛ ਕਰਨਾ ਹੋਵੇ ਤਾਂ ਹੁਣ ਤਾਂ ਮੈਂ ਦਸ ਵੀਹ ਲੱਖ ਰੁਪਏ ਲੈ ਕੇ ਕਾਹਦਾ ਖਹਿੜਾ ਛੁਡਾ ਲੈਣਾ ਸੀ। ਮੈਨੂੰ ਇੱਦਾਂ ਆਪਣੇ ਭੰਡਣ ਦੀ ਲੋੜ ਨਹੀਂ ਸੀ ਨਾ। ਮੈਂ ਤਾਂ ਇੱਕ ਸਰ ਕਾਰਵਾਈ ਚਾਹੁੰਦੀ ਹਾਂ ਕਿ ਇਹਦੇ 'ਤੇ ਸਿਰਫ ਕਾਰਵਾਈ ਹੋਵੇ, ਤੇ ਪੁਲਿਸ ਕੋਈ ਇਹਦੇ 'ਤੇ ਧਾਰਾ ਨਹੀਂ ਲਗਾਉਂਦੀ ਪਈ, ਠੀਕ ਹੈ। ਕੋਈ ਇਹਦਾ ਮਤਲਬ ਐਕਸ਼ਨ ਹੀ ਨਹੀਂ ਲੈ ਰਹੀ ਕਿਸੇ ਗੱਲ ਦਾ, ਨਾ ਲੱਕੀ ਧਾਲੀਵਾਲ ਨੂੰ ਫੜਦੀ ਪਈ ਆ, ਨਾ ਇਹਨਾਂ ਨੇ ਜਿਹੜੇ ਫੋਨ 'ਚ ਮੇਰੀ ਵੀਡੀਓ ਸਰ ਆਈ ਸੀ ਨਾ, ਮੈਂ ਉਹ ਫੋਨ ਵੀ ਪੁਲਿਸ ਵਾਲਿਆਂ ਨੂੰ ਰਿਕਵਰ ਕਰਾਇਆ ਹੋਇਆ, ਪਰ ਇਹਨਾਂ ਨੇ ਮੁੰਡੇ ਦਾ ਫੋਨ ਹੀ ਰਿਕਵਰ ਕੀਤਾ, ਇਹਨਾਂ ਨੇ ਲੱਕੀ ਧਾਲੀਵਾਲ ਦਾ ਫੋਨ ਹੀ ਰਿਕਵਰ ਕੀਤਾ, ਇਹਨਾਂ ਨੇ ਉਹ ਯਾਰਾਂ ਦੋਸਤਾਂ ਨੂੰ ਇਹਦੇ ਨਹੀਂ ਬੁਲਾਇਆ ਜਿਹਦੇ ਕੋਲ ਮੇਰਾ ਫੋਨ।
ਮੈਮ, ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ, ਐਸਐਸਪੀ, ਆਈਜੀ ਨੂੰ ਇਸ ਮਾਮਲੇ ਵਿੱਚ?
ਹਾਂਜੀ ਸਰ, ਮੈਂ ਐਸਐਸਪੀ ਸਰ ਕੋਲ ਗਈ ਸੀ ਪਹਿਲੇ ਤਾਂ ਸਰ ਜਦੋਂ ਮੇਰੀ ਕਾਰਵਾਈ ਨਹੀਂ ਹੋਈ, ਮੈਂ ਐਸਐਚਓ ਕੋਲ ਗਈ, ਉਹਨਾਂ ਨੇ ਮੇਰੀ ਨਹੀਂ ਸੁਣੀ। ਡਿਪਟੀ ਸਾਹਿਬ ਕੋਲ ਗਈ, ਐਸਐਸਪੀ ਸਾਹਿਬ ਕੋਲ ਗਈ, ਉੱਤੇ ਮਤਲਬ ਕਿ ਇੱਥੋਂ ਤੱਕ ਕਿ ਮੈਂ ਹੈੱਡਕੁਆਟਰ ਤੱਕ ਵੀ ਜਾ ਆਈ ਹਾਂ ਸਰ, ਮੇਰੀ ਕਿਤੇ ਵੀ ਕ- ਮਤਲਬ ਸੁਣਵਾਈ ਨਹੀਂ ਹੋਈ।
जो वकील होता है, वकील एक सरकारी वकील भी आपको प्रोवाइड किया जाता है, क्या आपने कभी गुहार नहीं लगाई?
हाँ जी। सर, सरकारी वकील भी कहते थे कि हमें चाय पानी का पैसा चाहिए। उस टाइम मेरी फैमिली भी मेरे साथ में नहीं थी, तो उस टाइम मेरे पास कुछ भी नहीं था सर। मेरी इतनी बदनामी हो चुकी थी ना कि मैं आपको बता नहीं सकती। और जब इनका पुलिस वाला आता था, वो ਕਹਿੰਦੇ ਕੋਈ ਗੱਲ ਨਹੀਂ ਮੈਮ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰਾ ਕੁਝ ਹੈਂਡਲ ਕਰ ਲਾਂਗੇ। ਉੱਥੇ ਜਾ ਕੇ ਸਰ ਮੇਰੀ ਐਮ ਐਲ ਆਰ ਨਹੀਂ ਸੀ ਦਿਖਾਉਂਦੇ, ਠੀਕ ਹੈ? ਉੱਥੇ ਜਾ ਕੇ ਮੇਰੀ ਪੈਨ ਡਰਾਈਵ ਨਹੀਂ ਸੀ ਦਿਖਾਉਂਦੇ। ਮੇਰੇ ਕੇਸ ਨੂੰ ਕਮਜ਼ੋਰ ਕਰਨ ਵਾਸਤੇ ਇਹ ਕਹਿੰਦੇ ਸੀਗੇ ਕਿ ਮੈਡਮ ਕੋਈ ਗੱਲ ਨਹੀਂ, ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਜਦੋਂ ਮਿਲ ਜੂਗਾ ਅਸੀਂ ਦਿਖਾ ਦੇਵਾਂਗੇ। ਮੁੰਡਾ ਕਹਿੰਦਾ ਜਿਹੜਾ ਮੇਰਾ ਫੋਨ ਸੀ ਮੈਂ ਨਸ਼ੇ 'ਚ ਵੇਚਤਾ ਅੱਗੇ, ਮੇਰੇ ਤੋਂ ਹੈ ਹੀ ਨਹੀਂ, ਮੈਂ ਨਸ਼ੇ 'ਚ ਵੇਚਤਾ, ਮੈਨੂੰ ਪਤਾ ਹੀ ਨਹੀਂ ਮੈਂ ਕਿਹਨੂੰ ਵੇਚਿਆ ਵਾ। ਝੂਠੀਆਂ ਸੱਚੀਆਂ ਗੱਲਾਂ ਦੱਸ ਕੇ ਸਰ ਇਹਨਾਂ ਨੇ ਮੁੰਡੇ ਦੀ ਜ਼ਮਾਨਤ ਕਰਾਤੀ। ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਦੀ ਹਾਂ, ਮੇਰਾ ਜਿਹੜਾ ਕੇਸ ਸੀਗਾ ਉਹ ਹੁਸੈਨ ਸਿੰਘ ਬਾਜਵਾ ਕੋਲ ਸੀ ਖਰੜ, ਤੇ ਇਹਨਾਂ ਨੇ ਪਹਿਲੇ ਬੁੱਧਵਾਰ ਜ਼ਮਾਨਤ ਲਾਈ ਦੀਵਾਲੀ ਤੋਂ ਦੋ ਤਿੰਨ ਦਿਨ ਪਹਿਲੇ, ਠੀਕ ਹੈ? ਉਸ ਤੋਂ ਬਾਅਦ ਇਹਨਾਂ ਨੇ ਫਰਾਈਡੇ ਨੂੰ ਲਗਾਈ, ਤਾਂ ਫਰਾਈਡੇ ਨੂੰ ਵੀ ਸਰ ਛੁੱਟੀ ਤੇ ਸੀਗੇ, ਸੋਮਵਾਰ ਵੀ ਛੁੱਟੀ ਤੇ ਸੀਗੇ। ਇਹਨਾਂ ਨੇ ਦੂਜੇ ਜੱਜ ਕੋਲ ਜਾ ਕੇ ਮੁੰਡੇ ਨੂੰ ਰਿਹਾ ਕਰਵਾਇਆ, ਮਤਲਬ ਜ਼ਮਾਨਤ ਦਵਾਈ ਆ। ਉਸ ਜੱਜ ਕੋਲ ਗਈ ਨਹੀਂ ਜਿਹਦੇ ਕੋਲ ਮੇਰਾ ਕੇਸ ਚੱਲਦਾ ਸੀਗਾ। ਪੁਲਿਸ ਲਗਾ ਲਓ ਸਰ, ਕੋਈ ਵੀ ਲਗਾ ਲਓ, ਮੈਨੂੰ ਮਿਸਗਾਈਡ ਕਰਕੇ ਸਭ ਕੁਝ ਕਰ ਰਿਹਾ।
ਨਹੀਂ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸਰ, ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਹੀ, ਨਾ ਪੁਲਿਸ ਵਾਲਿਆਂ ਨੂੰ ਨਾ ਕਿਸੇ, ਮਤਲਬ ਕਿ ਚਲੋ ਉਹਨਾਂ ਨੇ ਮੈਨੂੰ ਐਫ ਆਈ ਆਰ ਵੀ ਦਈ ਹੈ, ਉਹਨਾਂ ਨੇ ਮੇਰਾ ਮਤਲਬ ਕਿ ਘਰ ਵਾਲਾ ਵੀ ਅਰੈਸਟ ਕੀਤਾ, ਪਰ ਉਹਨਾਂ ਨੇ ਜੋ ਉਹਦੀ ਬਣਦੀ ਕਾਰਵਾਈ ਹੈ ਉਹ ਨਹੀਂ ਕਰਦੇ ਪਏ, ਜੋ ਬਣਦੀ ਧਾਰਾ ਉਹ ਨਹੀਂ ਉਹਦੇ ਤੇ ਲਗਾਉਂਦੇ ਪਏ, ਠੀਕ ਹੈ? ਕਿ ਮੈਂ ਇੱਕ ਇਹ ਵੀ ਗੱਲ ਸੁਣਨਾ ਚਾਹੀਏ ਕਿ ਇਹਨੇ ਮੇਰੇ ਨਾਲ ਕੀਤਾ ਤਾਂ ਇੱਕ ਰੇਪ ਹੀ ਆ, ਠੀਕ ਹੈ? ਮੇਰੇ ਨਾਲ ਤਿੰਨ ਮਹੀਨੇ ਰਹਿ ਕੇ ਮੇਰੇ ਨਾਲ ਫਰਾਡ ਹੀ ਕਰਿਆ ਵਾ, ਠੀਕ ਹੈ? ਮੇਰਾ ਸਰੀਰਕ ਸ਼ੋਸ਼ਣ ਕੀਤਾ ਤੇ ਜਿਹੜੀ ਮੇਰੀ ਵੀਡੀਓ ਵਾਇਰਲ ਹੋ ਗਈ ਉਹ ਸਰੀਰਕ ਸ਼ੋਸ਼ਣ ਤੋਂ ਮੇਰੇ ਰੇਪ ਤੋਂ ਘੱਟ ਨਹੀਂ ਹੈਗੀ। ਪਰ ਮੈਂ ਵੀ ਨਹੀਂ ਕਹਿੰਦੀ ਪਈ ਕਿ ਕੁਛ ਇਹਦੇ ਤੇ ਝੂਠਾ ਲਗਾਓ, ਪਰ ਜੋ ਚੀਜ਼ ਅਸਲੀਅਤ ਮੇਰੇ ਨਾਲ ਹੋਈ ਆ ਉਹ ਚੀਜ਼ ਤੇ ਤਾਂ ਕਾਰਵਾਈ ਕਰ ਸਕਦੇ ਆ ਨਾ ਇਹ, ਠੀਕ ਹੈ?
ਮੈਮ, ਤੁਸੀਂ ਦੋਨੋਂ ਕਮਿਸ਼ਨ ਗਏ ਸੀ ਦਸ ਵਾਲੀ ਦੇ ਮੈਮ ਕੋਲ, ਉਹਨਾਂ ਨੇ ਤੁਹਾਨੂੰ ਕੀ ਗਾਈਡ ਕੀਤਾ ਉਹਨਾਂ ਦਾ?
ਸਰ, ਉਹਨਾਂ ਦੇ ਕਹਿਣ ਤੇ ਹੀ ਇਹਨਾਂ ਨੇ ਦੋ ਦਿਨਾਂ ਬਾਅਦ, ਜਦ ਮੈਂ ਧਰਨਾ ਲਾਉਣਾ ਸੀ ਉੱਥੇ, ਇਹਨਾਂ ਨੇ ਦੋ ਦਿਨਾਂ ਬਾਅਦ ਮੁੰਡੇ ਨੂੰ ਅਰੈਸਟ ਕੀਤਾ। ਇਹਨਾਂ ਨੇ ਰਿਮਾਂਡ ਤੇ ਵੀ ਇੱਕ ਦਿਨ ਰਖਾਇਆ ਸੀ, ਅਗਲੇ ਦਿਨ ਜੱਜ ਕੋਲ ਜਾ ਕੇ ਰਿਮਾਂਡ ਤੇ ਵੀ ਮੈਨੂੰ ਦੋ ਤੋਂ ਤਿੰਨ ਦਿਨ ਰਖਵਾਇਆ ਤੇ ਇਹਨਾਂ ਨੇ ਕੋਈ ਫੋਨ ਰਿਕਵਰ ਨਹੀਂ ਕੀਤਾ ਸਰ ਉਹਦੇ। ਸਰ, ਦਸ ਦਿਨ ਹੋ ਗਏ, ਮੈਨੂੰ ਅਮਨਦੀਪ ਮੈਮ ਨੇ ਕਿਹਾ ਸੀ ਤੁਸੀਂ ਕੋਈ ਗੱਲ ਨਹੀਂ, ਸਾਨੂੰ ਟਾਈਮ ਦਿਓ ਥੋੜ੍ਹਾ ਜਿਹਾ, ਠੀਕ ਹੈ, ਮੌਕਾ ਦਿਓ, ਟਾਈਮ ਦਿਓ, ਅਸੀਂ ਸਾਰਾ ਕੁਝ ਕਰ ਰਹੇ ਹਾਂ। ਤੁਸੀਂ ਅੱਜ ਵੀ ਉਹਨਾਂ ਨੂੰ ਕਾਲ ਕਰੋਗੇ, ਇਹੀ ਕਹਿ ਰਹੇ ਸਰ ਅਸੀਂ ਕਰ ਰਹੇ ਹਾਂ, ਕਰ ਰਹੇ ਹਾਂ, ਪਰ ਉਹ ਕੀ ਹੋ ਰਿਹਾ ਸਰ, ਮੈਂ ਇੱਕ ਮਹੀਨੇ ਤੋਂ ਚੁੱਪ ਬੈਠੀ ਹਾਂ। ਇਕੱਤੀ ਤਰੀਕ ਦਾ ਮੇਰੇ ਘਰ ਵਾਲਾ ਅਰੈਸਟ ਕੀਤਾ, ਦਸ ਦਿਨਾਂ ਬਾਅਦ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ, ਠੀਕ ਹੈ? ਤੇ ਅੱਜ ਤੱਕ ਇਹਨਾਂ ਨੇ ਲੱਕੀ ਧਾਲੀਵਾਲ ਨੂੰ ਕਦੀ ਥਾਣੇ 'ਚ ਨਹੀਂ ਬੁਲਾਇਆ ਹੈਗਾ। ਇਹਨਾਂ ਨੇ ਬੁਲਟ ਨੂੰ ਕਦੇ ਨਹੀਂ ਫੜਿਆ ਜਿੰਨਾ ਕੁ ਮੇਰੀ ਵੀਡੀਓ ਵਾ। ਇਹਨਾਂ ਨੇ ਕੋਈ ਫੋਨ ਨਹੀਂ ਰਿਕਵਰ ਕੀਤਾ। ਮੇਰੀ ਸੱਸ ਦਾ ਨਾਮ ਵੀ ਵਿੱਚ ਹੈ ਜਿਹਦੇ ਕਹਿਣ ਤੇ ਵੀਡੀਓ ਬਣੀ ਸੀ। ਐਫ ਆਈ ਆਰ 'ਚ ਲਿਖਿਆ ਹੋਇਆ ਕਿ ਮੇਰੇ ਸੱਸ ਦੇ ਕਹਿਣ ਤੇ ਵੀਡੀਓ ਤਾਂ ਬਣਾਈ ਗਈ ਸੀ ਤਾਂ ਕਿ ਮੈਂ ਉਹਦੇ ਮੁੰਡੇ ਦਾ ਖਹਿੜਾ ਛੱਡ ਸਕਾਂ। हाँ जी।
आपने कभी अ, मुख्यमंत्री को या किसी को, एम एल ए को, किसी को मिलने की कोशिश की?
नहीं, आ, उनको नहीं, पर सर ईमेल मैंने सबको की थी, डी जी पी को की थी, सी एम साहब को की थी, ईमेल मैंने सबको की हुई है।
ये
हाँ जी, ईमेल की हुई है मैंने। हेडक्वार्टर में मैंने मैं गई थी, मैं वहाँ पे भी रिटन में दे के आई हूँ। एस एस पी
पर्सनली किस किस को मिले? पर्सनली आप किस किस को?
पर्सनली ਸਰ ਮੈਂ ਐਸਐਸਪੀ ਸਾਹਿਬ ਨੂੰ ਮਿਲੀ ਸੀਗੀ ਵੈਸੇ, ਠੀਕ ਹੈ? ਏਐਸਆਈ ਭੁੱਲਰ ਨੂੰ ਵੀ ਮੈਂ ਮਿਲੀ ਸੀ, ਉਹਨਾਂ ਤੋਂ ਵੀ, ਹਰਬੰਸ ਸਿੰਘ ਬੱਲ ਤੋਂ, ਉਹਨਾਂ ਨੇ ਮਤਲਬ ਸਾਰਿਆਂ ਨੂੰ ਮੈਂ ਮਿਲੀ ਹੋਈ ਹਾਂ ਜਿਨ੍ਹਾਂ ਨੂੰ ਮੈਂ ਜਾ ਕੇ ਆਪਣੀ ਦੁੱਖ ਘਟਨਾ ਦੱਸੀ ਹੋਈ ਆ। ਉਹਨਾਂ ਨੇ ਵੀ ਅਮਨਦੀਪ ਅਮਨਦੀਪ ਮੈਮ ਨੂੰ ਫੋਨ ਕੀਤੇ ਹੋਏ ਆ ਸਰ, ਪਰ ਉਹਨੇ ਕੋਈ ਵੀ ਕਾਰਵਾਈ ਨਹੀਂ ਕਰੀ ਹੈ। ਉਹ ਬਸ ਇਹੀ ਕਹਿ ਕੇ ਚੁੱਪ ਕਰਵਾ ਦਿੰਦੇ ਸੀ ਕਿ ਅਸੀਂ ਹਸਬੰਡ ਨੂੰ ਅਰੈਸਟ ਕਰਿਆ ਹੋਇਆ।